ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar Channel ਵਿੱਚ ਆਪ ਜੀ ਦਾ ਸਵਾਗਤ ਹੈ। ਦੁਨੀਆ ਦੇ ਅੰਦਰ ਸਾਧੂਆਂ ਦੀ ਚਰਨ ਧੂੜ ਬੜੀ ਦੁਰਲੱਭ ਹੈ। ਕਿਸੇ ਵੀ ਤਰੀਕੇ ਨਾਲ ਇਹ ਮਿਲਿਆ ਨਹੀਂ ਕਰਦੀ। ਜੇ ਭਾਗਾਂ ਵਿੱਚ ਹੋਵੇ ਤਾਂ ਹੀ ਮੁਖ ਮਸਤਕ ਲੱਗਦੀ ਹੈ, ਨਹੀਂ ਤਾਂ ਨਹੀਂ ਲੱਗਦੀ। ਪਹਿਲੇ ਤਾਂ ਪਛਾਣ ਹੀ ਨਹੀਂ ਆਉਂਦੀ ਕਿ ਸਾਧੂ ਸੱਚਾ ਕਿਹੜਾ ਹੈ। ਸਾਧੂ ਦੇ ਕੋਲ ਰਹਿ ਕੇ ਵੀ ਸਾਧੂ ਦਾ ਪਤਾ ਨਹੀਂ ਲੱਗਦਾ, ਕਿਉਂਕਿ ਅਡੰਬਰ ਕੋਈ ਨਹੀਂ ਹੁੰਦਾ, ਇਸ ਲਈ ਔਖਾ ਕੰਮ ਹੈ। ਆਮ ਦੁਨੀਆ ਜ਼ਿਆਦਾਤਰ ਪਾਪ ਜਾਂ ਪੁੰਨ ਇਹਨਾਂ ਕਰਮਾਂ ਨੂੰ ਕਰਨ ਵਿੱਚ ਹੀ ਲੱਗੀ ਰਹਿੰਦੀ ਹੈ ਅਤੇ ਇਹੀ ਸੋਚਦੀ ਹੈ ਇਹਨਾਂ ਨਾਲ ਹੀ ਉਹਨਾਂ ਦਾ ਪਾਰ ਉਤਾਰਾ ਹੋ ਜਾਵੇਗਾ। ਗੁਰੂ ਪੰਜਵੇਂ ਪਾਤਸ਼ਾਹ ਜੀ ਕੋਲ ਕੁਝ ਸਿੱਖ ਸੰਗਤ ਆਈ ਅਤੇ ਆ ਕੇ ਕਹਿਣ ਲੱਗੀ ਕਿ ਅਸੀਂ ਤਾਂ ਬੜੇ ਦੂਰ ਦਰਾਡੇ ਰਹਿੰਦੇ ਹਾਂ, ਸਾਡਾ ਵੀ ਉਧਾਰ ਹੋ ਜਾਏ, ਕੋਈ ਸਾਧਨ ਦੱਸੋ। ਗੁਰੂ ਪੰਜਵੇਂ ਪਾਤਸ਼ਾਹ ਜੀ ਨੇ ਉਹਨਾਂ ਨੂੰ ਕਿਸ ਤਰ੍ਹਾਂ ਸੇਧ ਦਿੱਤੀ, ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਦੀਵਾਨ ਸਜਿਆ ਹੋਇਆ ਸੀ। ਕੁਝ ਸੰਗਤ ਆਈ ਅਤੇ ਕਹਿਣ ਲੱਗੀ, ਗੁਰੂ ਮਹਾਰਾਜ ਅਸੀਂ ਦੂਰ ਦੁਰਾਡੇ ਰਹਿੰਦੇ ਹਾਂ ਅਤੇ ਰੋਜ਼ ਆਪਦੀ ਸੰਗਤ ਕਰਨਾ ਨਸੀਬਾਂ 'ਚ ਨਹੀਂ ਹੁੰਦਾ, ਸਾਡੇ ਵੀ ਉਧਾਰ ਬਾਰੇ ਕੋਈ ਸਾਧਨ ਹੋਣਾ ਚਾਹੀਦਾ ਹੈ। ਗੁਰੂ ਮਹਾਰਾਜ ਜੀ ਨੇ ਪੁੱਛਿਆ, ਤੁਸੀਂ ਹੁਣ ਤੱਕ ਕੀ ਕਰਦੇ ਹੋ? ਕਹਿਣ ਲੱਗੇ, ਸੱਚੇ ਪਾਤਸ਼ਾਹ ਅਸੀਂ ਜੋ ਪ੍ਰਭੂ ਵੱਲੋਂ ਆਈਆਂ ਹੋਈਆਂ ਇਲਹਾਮ ਦੀਆਂ ਪੁਸਤਕਾਂ ਨੇ, ਚਾਹੇ ਵੇਦ ਹੋਣ, ਚਾਹੇ ਸ਼ਾਸਤਰ, ਚਾਹੇ ਕੁਰਾਨ ਸ਼ਰੀਫ ਜਾਂ ਕੋਈ ਹੋਰ ਗ੍ਰੰਥ ਹੋਵੇ, ਪੜ੍ਹਦੇ ਹਾਂ ਤਾਂ ਕਿ ਸਾਨੂੰ ਸਿੱਧਾ ਰਸਤਾ ਮਿਲ ਜਾਵੇ। ਦੂਸਰਾ, ਉਹਨਾਂ ਦੇ ਅੰਦਰ ਜੋ ਵੀ ਕਰਮ ਜਾਂ ਧਰਮ ਲਿਖੇ ਹੋਣ, ਸੱਚੇ ਪਾਤਸ਼ਾਹ ਅਸੀਂ ਸਾਰੇ ਹੀ ਕਰਦੇ ਹਾਂ। ਜਿਸ ਤਰ੍ਹਾਂ ਕਿ ਅੱਜ ਕਿਹੜਾ ਦਿਨ ਹੈ, ਅੱਜ ਕਿਸ ਕਿਸਮ ਦਾ ਕਰਮ ਕਰਨਾ ਚਾਹੀਦਾ ਹੈ, ਕੀ ਖਾਣਾ ਚਾਹੀਦਾ ਹੈ, ਇਹ ਵੀ ਲਿਖਿਆ ਹੋਇਆ ਹੈ ਕਿ ਬਜ਼ੁਰਗ ਹੋਣ ਤਾਂ ਉਹਨਾਂ ਨਾਲ ਕਿਵੇਂ ਵਰਤਣਾ ਹੈ, ਸਾਡਾ ਕੀ ਧਰਮ ਹੈ, ਕਿਸ ਤਰ੍ਹਾਂ ਉਸ ਦੀ ਸੇਵਾ ਕਰਨੀ ਹੈ, ਹਰ ਚੀਜ਼ ਨੂੰ ਕਰਨ ਦਾ ਧਰਮ ਲਿਖਿਆ ਹੋਇਆ ਹੈ। ਅਸੀਂ ਤਿੱਥਾਂ ਦੇ ਅਨੁਸਾਰ ਵੀ ਕਰਮ ਕਰਦੇ ਹਾਂ ਕਿ ਅੱਜ ਦਸਵੀਂ ਹੈ, ਅੱਜ ਵਰਤ ਰੱਖਣਾ ਹੈ, ਇਕਾਦਸ਼ੀ ਹੈ, ਇਸ ਦਾ ਵੀ ਵਰਤ ਰੱਖਣਾ ਹੈ, ਅੱਜ ਦਵਾਦਸ਼ੀ ਹੈ, ਕਿਹੜੀ ਚੀਜ਼ ਖਾਣੀ ਹੈ ਅਤੇ ਕਿਹੜੀ ਨਹੀਂ ਖਾਣੀ, ਸਭ ਉਹਨਾਂ ਪੁਸਤਕਾਂ ਦੇ ਅੰਦਰ ਲਿਖਿਆ ਹੋਇਆ ਹੈ। ਇਹ ਵੀ ਲਿਖਿਆ ਹੈ ਕਿ ਮੱਸਿਆ ਹੈ, ਮੱਸਿਆ ਵਾਲੇ ਦਿਨ ਕੀ ਕਰਨਾ ਹੈ, ਪੂਰਨਮਾਸ਼ੀ ਹੈ ਤਾਂ ਕਿਹੜਾ ਵਰਤ ਰੱਖਣਾ ਹੈ। ਉਹਨਾਂ ਪੁਸਤਕਾਂ ਦੇ ਅੰਦਰ ਤੀਰਥਾਂ ਦਾ ਵੀ ਬੜਾ ਹੀ ਮਹੱਤਵ ਦੱਸਿਆ ਗਿਆ ਹੈ। ਉਹਨਾਂ ਦੇ ਅੰਦਰ ਤੀਰਥਾਂ ਉੱਤੇ ਗੰਗਾ ਜੀ ਦੇ ਇਸ਼ਨਾਨ ਨਾਲ ਇੰਨੇ ਪਾਪਾਂ ਦਾ ਖਾਤਮਾ ਹੁੰਦਾ ਹੈ, ਇਹ ਸਭ ਦਰਜ ਹੈ। ਅਤੇ ਉਸ ਦੇ ਇਸ਼ਨਾਨ ਨਾਲ ਕਿਹੜੇ-ਕਿਹੜੇ ਫਲ ਦੀ ਪ੍ਰਾਪਤੀ ਹੁੰਦੀ ਹੈ, ਕਿਹੜਾ ਪਾਪ ਨਾਸ਼ ਹੁੰਦਾ ਹੈ ਅਤੇ ਐਸੇ ਕਿਹੜੇ ਦਰਿਆ ਹਨ ਦੁਨੀਆ ਵਿੱਚ ਜਿੱਥੇ ਜਾ ਕੇ ਪੁੰਨਾਂ ਦਾ ਨਾਸ਼ ਹੋ ਜਾਂਦਾ ਹੈ, ਗਲਤੀ ਨਾਲ ਵੀ ਉਹਨਾਂ 'ਚ ਇਸ਼ਨਾਨ ਨਹੀਂ ਕਰਨਾ। ਅਸੀਂ ਇਸ ਤਰ੍ਹਾਂ ਦੇ ਹਰ ਤਰ੍ਹਾਂ ਦੇ ਕਰਮ ਧਰਮ ਤਾਂ ਕਰਦੇ ਹਾਂ, ਪਰ ਫਿਰ ਵੀ ਸਾਡੇ ਮਨ ਨੂੰ ਸ਼ਾਂਤੀ ਕਿਉਂ ਨਹੀਂ ਆਉਂਦੀ? ਗੁਰੂ ਮਹਾਰਾਜ ਨੇ ਫਰਮਾਇਆ, ਪਿਆਰਿਓ, ਜੋ ਤੁਸੀਂ ਕਰਮ ਧਰਮ ਕਰਦੇ ਹੋ, ਪੁੰਨ ਕਰਦੇ ਹੋ, ਦਾਨ ਕਰਦੇ ਹੋ ਜਾਂ ਵਰਤ ਰੱਖਦੇ ਹੋ, ਇਹ ਰਸਤਾ ਬੜਾ ਲੰਮਾ ਰਸਤਾ ਹੈ। ਜਦੋਂ ਜੀਵ ਇਸ ਦੁਨੀਆ ਤੋਂ ਜਾਂਦਾ ਹੈ ਤਾਂ ਜਮਦੂਤਾਂ ਨਾਲ ਵਾਹ ਪੈਂਦਾ ਹੈ। ਜਿਸ ਤਰ੍ਹਾਂ ਦੁਨੀਆ ਦੇ ਅੰਦਰ ਕਿਸੇ ਰਸਤੇ ਤੋਂ ਲੰਘਣਾ ਹੋਵੇ ਤਾਂ ਟੋਲ ਟੈਕਸ ਦੇਣਾ ਪੈਂਦਾ ਹੈ, ਉਸੇ ਤਰ੍ਹਾਂ ਹੀ ਜਮਪੁਰੀ ਦਾ ਜੋ ਰਸਤਾ ਹੈ, ਇਸ ਦੇ ਅੰਦਰ ਵੀ ਟੈਕਸ ਲੱਗਦੇ ਨੇ। ਇੱਕੀ ਪੁਰੀਆਂ ਹੁੰਦੀਆਂ ਹਨ, ਲੰਬਾ ਰਸਤਾ ਹੈ। ਇਸ ਰਸਤੇ ਉੱਤੇ ਪਾਪ ਕਰਨ ਵਾਲੇ ਅਤੇ ਪੁੰਨ ਕਰਨ ਵਾਲੇ ਦੋਹਾਂ ਨੂੰ ਜਾਣਾ ਪੈਂਦਾ ਹੈ, ਕਿਉਂਕਿ ਧਰਮਰਾਜ ਦੀ ਜਿਹੜੀ ਦਰਗਾਹ ਹੈ ਉਹ ਇਸੇ ਰਸਤੇ ਚੱਲ ਕੇ ਆਉਂਦੀ ਹੈ। ਪੁੰਨ ਦਾਨ ਜੋ ਬੀਜਦੇ ਸਭ ਧਰਮ ਰਾਏ ਕੈ ਜਾਈ। ਪਾਪ ਕਰਨ ਵਾਲਿਆਂ ਨੂੰ ਤਾਂ ਜਾਣਾ ਹੀ ਜਾਣਾ ਹੈ, ਉਹਨਾਂ ਨੂੰ ਖਿੱਚ ਕੇ ਲੈ ਜਾਂਦੇ ਹਨ, ਧੂਹ ਕੇ ਲੈ ਜਾਂਦੇ ਹਨ, ਪਰ ਪੁੰਨ ਕਰਨ ਵਾਲਿਆਂ ਨੂੰ ਵੀ ਉੱਥੋਂ ਜਾਣਾ ਪੈਂਦਾ ਹੈ। ਅਤੇ ਕਿਸੇ ਵੀ ਜੀਵ ਦੀ ਜ਼ਿੰਦਗੀ ਤਾਂ ਐਸੀ ਹੋ ਹੀ ਨਹੀਂ ਸਕਦੀ ਕਿ ਉਸਨੇ ਸਾਰੀ ਉਮਰ ਪੁੰਨ ਹੀ ਕੀਤੇ ਹੋਣ, ਪਾਪ ਵੀ ਕੀਤੇ ਹੁੰਦੇ ਹਨ, ਕਿਉਂਕਿ ਹਰ ਜੀਵ ਫਿੱਕਾ ਵੀ ਬੋਲਦਾ ਹੈ। ਪਾਪਾਂ ਦੇ ਨਾਲ ਇਹ ਪੁੰਨ ਕੱਟ ਜਾਇਆ ਕਰਦੇ ਨੇ। ਉਸ ਰਸਤੇ ਤੋਂ ਲੰਘਦੇ ਹੋਏ ਸਰਗ ਨਰਕ ਵੀ ਆਉਂਦੇ ਹਨ ਅਤੇ ਅੰਧ ਗੁਬਾਰ ਵੀ ਆ ਜਾਂਦਾ ਹੈ, ਜਿਸ ਵਿੱਚੋਂ ਤਾਂ ਸਿਰਫ ਪੁੰਨੀ ਆਦਮੀ ਹੀ ਲੰਘ ਸਕਦਾ ਹੈ, ਪਾਪੀ ਤਾਂ ਲੰਘ ਹੀ ਨਹੀਂ ਸਕਦਾ। ਜਮਦੂਤ ਕਹਿੰਦੇ ਹਨ ਕਿ ਇਸ ਰਸਤੇ ਅੰਦਰ ਹਨੇਰਾ ਹੀ ਹਨੇਰਾ ਹੈ, ਚਾਨਣਾ ਤੁਹਾਡੇ ਕੋਲ ਓਨਾ ਹੀ ਹੋਏਗਾ ਜਿੰਨੇ ਤੁਸੀਂ ਪੁੰਨ ਦੇ ਦੇਵੋਗੇ। ਉਸ ਥਾਂ ਤੇ ਗਿਣਿਆ ਜਾਂਦਾ ਹੈ ਕਿ ਇਸ ਬੰਦੇ ਦੇ ਇੰਨੇ ਪੁੰਨ ਹਨ। ਫਿਰ ਅਗਲੀ ਪੁਰੀ ਆ ਜਾਂਦੀ ਹੈ ਜੋ ਉਸ ਤੋਂ ਵੀ ਭਿਆਨਕ ਹੁੰਦੀ ਹੈ, ਹੱਦ ਤੋਂ ਜ਼ਿਆਦਾ ਗਰਮੀ ਹੁੰਦੀ ਹੈ, ਜਿੱਥੋਂ ਜਾਂਦਾ ਹੋਇਆ ਜੀਵ ਫੁੜਕਣ ਲੱਗ ਜਾਂਦਾ ਹੈ। ਜਿਹੋ ਜਿਹੀ ਉਸਦੀ ਸੂਖਸ਼ਮ ਦੇਹ ਹੈ, ਉਹੋ ਜਿਹੀ ਸੂਖਸ਼ਮ ਗਰਮੀ ਵੀ ਹੈ। ਉਸ ਵੇਲੇ ਜੀਵ ਕਹਿੰਦਾ ਹੈ, ਮੇਰੇ ਤੋਂ ਤਾਂ ਇੱਥੋਂ ਲੰਘ ਨਹੀਂ ਹੋਣਾ। ਤਾਂ ਜਮਦੂਤ ਕਹਿੰਦੇ ਹਨ, ਆਪਣੇ ਪੁੰਨ ਦਾਨ ਦੇ ਦੇ, ਜੋ ਤੂੰ ਕਿਸੇ ਨਾਲ ਜ਼ਿੰਦਗੀ 'ਚ ਨੇਕ ਕਰਮ ਕਮਾਇਆ ਹੈ, ਕੋਈ ਰੁੱਖ ਲਗਵਾਏ ਹਨ, ਕਿਸੇ ਗਰੀਬ ਦੀ ਮਦਦ ਕੀਤੀ ਹੈ, ਕਿਸੇ ਭੁੱਖੇ ਨੂੰ ਖਾਣਾ ਖਵਾਇਆ ਹੈ ਜਾਂ ਕਿਸੇ ਪਿਆਸੇ ਨੂੰ ਪਾਣੀ ਪਿਲਾਇਆ ਹੈ। ਇਸ ਤਰ੍ਹਾਂ ਪੁੰਨਾਂ ਦੇ ਜ਼ਰੀਏ ਵਿਅਕਤੀ ਉਸ ਪੁਰੀ ਨੂੰ ਵੀ ਪਾਰ ਕਰ ਲੈਂਦਾ ਹੈ। ਅਤੇ ਜੇ ਉਸ ਵਕਤ ਪੁੰਨ ਘੱਟ ਹੋਣ, ਫਿਰ ਕਿਸੇ ਕੋਲੋਂ ਉੱਥੋਂ ਲੰਘ ਨਹੀਂ ਹੁੰਦਾ। ਅਤੇ ਜੋ ਤੁਸੀਂ ਕਹਿੰਦੇ ਹੋ ਅਸੀਂ ਤੀਰਥਾਂ ਵਗੈਰਾ ਤੇ ਇਸ਼ਨਾਨ ਵੀ ਕਰਦੇ ਹਾਂ, ਇਸ ਸਮੇਂ ਦੇ ਅੰਦਰ ਕਰੋੜਾਂ ਤੀਰਥਾਂ ਦਾ ਇਸ਼ਨਾਨ ਕੋਈ ਫਲ ਨਹੀਂ ਦਿੰਦਾ, ਕਿਉਂਕਿ ਤੀਰਥਾਂ ਦੇ ਵਿੱਚ ਪੁੰਨ ਘਟ ਗਏ ਹਨ, ਪਾਪ ਸੰਸਾਰ ਵਿੱਚ ਵੱਧ ਗਏ ਨੇ। ਕਲਯੁਗ ਦਾ ਸਮਾਂ ਹੋਣ ਕਰਕੇ ਲੋਕ ਨਾਸਤਕ ਹੋ ਗਏ ਹਨ। ਨਾ ਕੋਈ ਗੁਰੂ ਦੀ ਬਾਤ ਸੁਣਦਾ ਹੈ, ਨਾ ਕੋਈ ਪੀਰ ਦੀ ਸੁਣਦਾ ਹੈ। ਵਾਹਿਗੁਰੂ ਵੱਲ ਤਾਂ ਜਾਣ ਨੂੰ ਚਿੱਤ ਹੀ ਨਹੀਂ ਕਰਦਾ। ਬਹੁਤ ਪੈਸਾ ਵੱਧ ਜਾਵੇ ਤਾਂ ਸਤਸੰਗ ਵਿੱਚ ਆਉਣੋਂ ਹੀ ਹਟ ਜਾਂਦਾ ਹੈ, ਸੁੱਖ ਵੱਧ ਜਾਣ ਤਾਂ ਆਉਣੋਂ ਹੀ ਰੁਕ ਜਾਂਦਾ ਹੈ। ਸੁੱਖਾਂ ਦੇ ਆਉਣ ਦੇ ਨਾਲ ਸੁੱਖਾਂ ਦੇ ਦਾਤੇ ਨੂੰ ਭੁੱਲ ਜਾਂਦਾ ਹੈ। ਅਤੇ ਜਦੋਂ ਦੁੱਖ ਆਉਂਦਾ ਹੈ ਫਿਰ ਸਭ ਤੋਂ ਪਹਿਲੇ ਵਾਹਿਗੁਰੂ ਹੀ ਯਾਦ ਆਉਂਦਾ ਹੈ। ਪਰ ਸੁੱਖ ਦੇ ਸਮੇਂ ਵਾਹਿਗੁਰੂ ਕਿਸੇ ਨੂੰ ਯਾਦ ਨਹੀਂ ਆਉਂਦਾ। ਦੁੱਖ ਦਾਰੂ ਸੁਖ ਰੋਗ ਪਿਆ, ਜਾ ਸੁਖ ਤਾਮ ਨਾ ਹੋਈ। ਗੁਰੂ ਮਹਾਰਾਜ ਨੇ ਫਰਮਾਇਆ, ਭਾਈ ਪ੍ਰੇਮਿਓ, ਜਿਹੜੇ ਤੁਸੀਂ ਤੀਰਥ ਨਹਾਉਂਦੇ ਹੋ, ਕੋਟ ਤੀਰਥ ਮਜਨ ਇਸਨਾਨਾ, ਇਸ ਕਲ ਮੈਂ ਮੈਲ ਭਰੀਜੈ। ਇਸ ਕਲਯੁਗ ਦੇ ਵਿੱਚ ਮੈਲ ਨਾਲ ਭਰੇ ਪਏ ਹਨ, ਕਿਉਂਕਿ ਕੋਈ ਬੰਦਗੀ ਕਰਨ ਵਾਲਾ ਤਾਂ ਜਾਂਦਾ ਹੀ ਨਹੀਂ। ਨਾ ਜਾਣ ਕਰਕੇ ਤੀਰਥਾਂ ਦੀ ਮੈਲ ਨਹੀਂ ਜਾਂਦੀ। ਤੀਰਥ ਵੀ ਹਰ ਵਕਤ ਇਹੀ ਅਰਦਾਸ ਕਰਦਾ ਹੈ, ਹੇ ਵਾਹਿਗੁਰੂ ਜੀ, ਕਿਉਂਕਿ ਇਹਨਾਂ ਸਾਰੇ ਤੀਰਥਾਂ ਦੇ ਅਭਿਮਾਨੀ ਦੇਵਤਾ ਨੇ, ਚੇਤਨ ਸ਼ਕਤੀਆਂ ਹਨ, ਜਿਨ੍ਹਾਂ ਦੇ ਤਪ ਦੇ ਸਦਕੇ ਤੀਰਥਾਂ ਦਾ ਫਲ ਕਾਇਮ ਰਹਿੰਦਾ ਹੈ। ਫਲ ਦਿੰਦੇ ਨੇ ਇਹ ਦੇਵਤੇ ਅਤੇ ਬੇਵਸ ਹੋ ਜਾਂਦੇ ਹਨ, ਕਿਉਂਕਿ ਇਹਨਾਂ ਵਿੱਚ ਇਹ ਸ਼ਕਤੀਆਂ ਨਹੀਂ ਹੈ, ਇਹ ਸ਼ੁੱਧ ਹੋ ਜਾਣ।
ਉਸ ਵੇਲੇ ਬਾਰ-ਬਾਰ ਅਰਦਾਸਾਂ ਕਰਦੇ ਹਨ, ਹੇ ਪ੍ਰਭੂ ਕਿਰਪਾ ਕਰ ਸਾਨੂੰ ਸੰਤਾਂ ਦੀ ਧੂੜ ਦੇ, ਸੰਤ ਆ ਜਾਣ ਅਤੇ ਆਪਣੇ ਚਰਨ ਪਾ ਜਾਣ। ਜਿਹੜੇ ਸਾਡੇ ਪਾਪ ਨੇ ਸਾਡੇ ਤੋਂ ਚੱਲੇ ਨਹੀਂ ਜਾਂਦੇ। ਪਾਪੀ ਆਉਂਦੇ ਹਨ, ਇਸ਼ਨਾਨ ਕਰਦੇ ਹਨ। ਹੁਣ ਤਾਂ ਇੰਨੇ ਪਾਪ ਕਰਨ ਲੱਗ ਗਏ ਹਨ ਕਿ ਜੋ ਪਵਿੱਤਰ ਪਾਣੀ ਸੀ ਰੋਗਾਂ ਨੂੰ ਦੂਰ ਕਰਨ ਵਾਲਾ, ਉਹ ਧਰਤੀ 'ਚ ਜਾਣ ਲੱਗ ਗਿਆ, ਥੱਲੇ ਪਾਣੀ ਨਾਲ ਜਾ ਮਿਲਿਆ, ਬਿਮਾਰੀਆਂ ਹੀ ਬਿਮਾਰੀਆਂ ਪੈਦਾ ਹੋ ਗਈਆਂ। ਪਰਮੇਸ਼ਰ ਦੇ ਭੁੱਲਿਆਂ ਵਿਆਪਨ ਸਭੈ ਰੋਗ। ਗੁਰੂ ਮਹਾਰਾਜ ਨੇ ਫਰਮਾਇਆ, ਉਸ ਵਿਅਕਤੀ ਨੂੰ ਸਾਰੇ ਰੋਗ ਲੱਗ ਜਾਂਦੇ ਹਨ ਜੋ ਵਾਹਿਗੁਰੂ ਨੂੰ ਭੁੱਲ ਜਾਵੇ। ਇਹ ਜੋ ਤੀਰਥ ਨੇ ਪਾਪੀਆਂ ਦੇ ਭਾਰੇ ਹੋਏ ਹੋਏ ਕਾਲੇ ਰੰਗ ਦੇ ਹੋ ਕੇ ਅਰਦਾਸਾਂ ਕਰਦੇ ਨੇ, ਹੇ ਪ੍ਰਭੂ ਸੰਤਾਂ ਨੂੰ ਭੇਜ। ਗੰਗਾ ਜਮਨਾ ਗੋਦਾਵਰੀ ਸਰਸਵਤੀ ਤੇ ਕਰਮ ਉਦਮ ਧੂਰ ਸਾਧੂ ਕੇ ਤਾਈ, ਕਿਲਬਿਖ ਮੈਲ ਭਰੇ ਹਮਰੇ ਵਿੱਚ ਹਮਰੀ ਮੈਲ ਸਾਧੂ ਕੀ ਧੂਰ ਗਵਾਈ। ਕਿਤੇ ਸੰਤਾਂ ਦੀ ਧੂੜ ਮਿਲ ਜਾਵੇ ਹੇ ਵਾਹਿਗੁਰੂ, ਤਾਂ ਹੀ ਸਾਡੀ ਮੈਲ ਦਾ ਖਾਤਮਾ ਹੋ ਜਾਵੇ। ਇਸ ਲਈ ਗੁਰੂ ਮਹਾਰਾਜ ਨੇ ਫਰਮਾਇਆ, ਇਹਨਾਂ ਕਰਮਾਂ ਧਰਮਾਂ ਜਾਂ ਤੀਰਥਾਂ ਦੇ ਇਸ਼ਨਾਨਾਂ ਨਾਲ ਕੁਝ ਨਹੀਂ ਬਣਨਾ। ਤਾਂ ਸਿੱਖ ਸੰਗਤ ਨੇ ਕਿਹਾ, ਗੁਰੂ ਮਹਾਰਾਜ ਫਿਰ ਸਾਡਾ ਉਧਾਰ ਕਿਸ ਤਰ੍ਹਾਂ ਹੋ ਸਕਦਾ ਹੈ? ਗੁਰੂ ਮਹਾਰਾਜ ਨੇ ਉੱਤਰ ਦਿੱਤਾ, ਵੇਦ ਕਤੇਬ ਸਿਮਰਤ ਸਭ ਸਾਸਤ, ਇਨ ਪੜਿਆ ਮੁਕਤ ਨਾ ਹੋਈ। ਏਕ ਅੱਖਰ ਜੋ ਗੁਰਮੁਖ ਜਾਪੈ ਤਿਸ ਕੀ ਨਿਰਮਲ ਸੋਈ। ਇੱਕ ਅੱਖਰ ਹੈ ਇੱਕ ਓੰਕਾਰ, ਜਿਹੜਾ ਇੱਕ ਓੰਕਾਰ ਦਾ ਜਪ ਕਰਦਾ ਹੈ ਅਤੇ ਧਿਆਨ ਧਰਦਾ ਹੈ ਉਸ ਪਰਮੇਸ਼ਵਰ ਦਾ, ਉਹ ਆਪ ਵੀ ਤਰਦਾ ਹੈ ਅਤੇ ਕਰੋੜਾਂ ਨੂੰ ਵੀ ਤਾਰ ਦਿੰਦਾ ਹੈ, ਕੁੱਲਾਂ ਦਾ ਉਧਾਰ ਕਰ ਦਿੰਦਾ ਹੈ। ਐਸੀ ਸ਼ਕਤੀ ਹੈ ਇਸ ਦੇ ਵਿੱਚ। ਸਿੱਖ ਸੰਗਤ ਕਹਿਣ ਲੱਗੀ, ਸੱਚੇ ਪਾਤਸ਼ਾਹ ਇਹ ਜੋ ਇੱਕ ਓੰਕਾਰ ਹੈ ਇਹ ਸਾਰਿਆਂ ਵਾਸਤੇ ਹੈ। ਗੁਰੂ ਮਹਾਰਾਜ ਨੇ ਫਰਮਾਇਆ, ਹਾਂ ਇਹ ਸਾਰਿਆਂ ਵਾਸਤੇ ਹੈ। ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੋਹਵਰਨਾ ਕੋ ਸਾਜਾ, ਗੁਰਮੁਖ ਨਾਮ ਜਪੈ ਉਧਰੈ ਸੋ ਕਲ ਮੈਂ ਘਟ ਘਟ ਨਾਨਕ ਮਾਝਾ। ਇਸ ਤਰ੍ਹਾਂ ਕਰਕੇ ਸਾਧੂ ਦੀ ਸੰਗਤ ਕਰਨ ਦੇ ਨਾਲ ਨਾਮ ਜਪਿਆ ਜਾਂਦਾ ਹੈ ਅਤੇ ਇਸ ਜਨਮ ਮਰਨ ਦੇ ਗੇੜ ਵਿੱਚੋਂ ਛੁੱਟ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।